ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਸਿਹਤ ਮੰਤਰੀ ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ ਹਾਏ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜ਼ੋਰ ਦੀ ਪਿੱਟੋ ਹਾਏ ਹਾਏ। ਹਾਏ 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 ਹਾਏ। ਗੱਲ ਨਹੀਂ ਸੁਣਦੇ, ਹਾਏ ਹਾਏ। ਹਾਏ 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 ਹਾਏ। ਮੁੱਖ ਮੰਤਰੀ ਹਾਏ ਹਾਏ। ਹਾਏ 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 ਹਾਏ। ਸਿਹਤ ਮੰਤਰੀ ਹਾਏ ਹਾਏ। ਹਾਏ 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 ਹਾਏ। ਜ਼ੋਰ ਦੀ ਪਿੱਟੋ ਹਾਏ ਹਾਏ। ਹਾਏ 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 ਹਾਏ। ਗੱਲ ਨਹੀਂ ਸੁਣਦੇ, ਹਾਏ ਹਾਏ। ਹਾਏ ਹਾਏ ਹਾਏ। ਹਾਏ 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 ਹਾਏ। ਹਾਏ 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 ਹਾਏ। ਮੁੱਖ ਮੰਤਰੀ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ।
ਅੱਜ ਸਾਡੀ ਸਾਰੀ ਸੀਐਚ ਯੂਨੀਅਨ ਵੱਲੋਂ ਸਾਰੇ ਪੰਜਾਬ 'ਚ ਹੀ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਹਦਾ ਮੁੱਖ ਕਾਰਨ ਇਹ ਹੈ ਕਿ ਸਾਡਾ ਜਿਹੜਾ ਆਨਲਾਈਨ ਕੰਮ ਹੈ, ਉਹ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ ਤੇ ਜਿਹੜੀ ਸਾਡੀ ਮੈਨ ਪਾਵਰ ਹੈ, ਉਹ ਬਹੁਤ ਘੱਟ ਹੈ ਤੇ ਸਾਨੂੰ ਇੰਟਰਨੈਟ ਦੀ ਕੋਈ ਸਹੂਲਤ ਨਹੀਂ ਸਰਕਾਰ ਵੱਲੋਂ ਮਿਲ ਰਹੀ ਤੇ ਉਹ ਕਹਿ ਰਹੇ ਆ ਕਿ ਤੁਸੀਂ ਪੋਰਟਲ ਦੇ ਉੱਪਰ ਆਨਲਾਈਨ ਕੰਮ ਸ਼ੁਰੂ ਕਰੋ, ਪਰ ਇਹਨਾਂ ਵੱਲੋਂ ਸਾਨੂੰ ਕੋਈ ਵੀ ਇੰਟਰਨੈਟ ਦੀ ਸਹੂਲਤ ਹੈ ਜਿਹੜੀ, ਉਹ ਪ੍ਰਦਾਨ ਨਹੀਂ ਕੀਤੀ ਜਾ ਰਹੀ। ਹੁਣ ਇੱਕ ਹੋਰ ਐਪ ਨਵੀਂ ਸਾਡੇ ਇਨਸੈਂਟਿਵ ਪਰਫਾਰਮੇ ਦੇ ਵਿੱਚ ਇਹਨਾਂ ਨੇ ਐਡ ਕੀਤੀ ਹੈ, ਈ ਸੁਸ਼ਰਤ ਐਪ, ਜਿਹੜੀ ਤੇ ਉਹ ਕਹਿੰਦੇ ਆ ਕਿ ਤੁਸੀਂ ਓਪੀਡੀ ਆਨਲਾਈਨ ਕਰੋ, ਫਿਰ ਹੀ ਤੁਹਾਡਾ ਇਨਸੈਂਟਿਵ ਹੈ ਜਿਹੜਾ ਉਹ ਜਾਰੀ ਕੀਤਾ ਜਾਏਗਾ। ਤੇ ਇੱਕ ਸਾਡਾ ਇਨਸੈਂਟਿਵ ਪਰਫਾਰਮਾ ਜਿਹੜਾ ਉਹ ਇਹਨਾਂ ਨੇ ਹੁਣ ਨਵਾਂ ਬਦਲਤਾ ਤੇ ਜਿਹਦੇ ਤੇ ਕਹਿੰਦੇ ਆ ਕਿ ਤੁਸੀਂ ਉਹਦੇ ਅਕੋਰਡਿੰਗ ਕੰਮ ਕਰੋ। ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਓਲਡ ਜਿਹੜਾ ਪੁਰਾਣਾ ਇਨਸੈਂਟਿਵ ਪਰਫਾਰਮਾ ਸੀਗਾ, ਉਹਨੂੰ ਤੁਸੀਂ ਜਾਰੀ ਕਰੋ ਤੇ ਸਾਡੇ ਜਿਹੜੇ ਇਨਸੈਂਟਿਵ ਆ, ਸਾਨੂੰ 2 ਮਹੀਨੇ ਹੋ ਗਏ ਇਨਸੈਂਟਿਵ ਨਹੀਂ ਮਿਲਿਆ, ਸਾਡਾ ਇਨਸੈਂਟਿਵ ਹੈ ਜਿਹੜਾ ਉਹ ਹੋਲਡ ਕਰ ਰੱਖਿਆ ਸਰਕਾਰ ਨੇ। ਤਾਂ ਅਸੀਂ ਇਹੀ ਮੰਗ ਕਰਦੇ ਹਾਂ ਸਾਡੇ ਐਮਡੀ ਸਾਹਿਬ ਤੋਂ ਕਿ ਸਾਡੇ ਜਿਹੜੇ ਇਨਸੈਂਟਿਵ ਪਰਫਾਰਮੇ ਨੇ ਓਲਡ ਜਾਰੀ ਕੀਤੇ ਜਾਣ ਤੇ ਇਨਸੈਂਟਿਵ ਸਾਡਾ ਬਹਾਲ ਕੀਤਾ ਜਾਵੇ। ਅਸੀਂ ਸਾਰੇ ਸੀਐਚਓ ਇਸੇ ਰੋਸ ਦੇ ਵਿੱਚ ਅੱਜ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣ ਤੇ ਸਾਡੀ ਕੋਈ ਵੀ ਸੁਣਵਾਈ ਹੈ ਜਿਹੜੀ ਨਹੀਂ ਹੋ ਰਹੀ ਤੇ ਉਹ ਕਿਰਪਾ ਕਰਕੇ ਸਾਡੀ ਸੁਣਵਾਈ ਹੋਵੇ ਤੇ ਓਲਡ ਪਰਫਾਰਮਾ ਜਿਹੜਾ ਸਾਡਾ ਉਹ ਲਾਗੂ ਕੀਤਾ ਜਾਵੇ।
ਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਸੀਐਚਓ ਹਾਂ ਜੀ, ਸਾਰੇ ਇਕੱਠੇ ਹੋਏ ਜ਼ਿਲ੍ਹਾ ਮਾਨਸਾ ਦੇ। ਸਾਡੀਆਂ ਮੁੱਖ ਮੰਗਾਂ ਚੋਂ ਪਹਿਲੀ ਮੰਗ ਇਹ ਹੈ ਵੀ ਸਾਡੇ ਅੱਗੇ ਸਾਨੂੰ ਇਨਸੈਂਟਿਵ ਬੇਸ ਜਿਹੜਾ ਕੰਮ ਕੀਤਾ ਜਾ ਰਿਹਾ ਸਾਡੇ ਵੱਲੋਂ, ਉਹਦਾ ਸਾਨੂੰ ਇਨਸੈਂਟਿਵ ਨਹੀਂ ਦਿੱਤਾ ਜਾ ਰਿਹਾ, ਜਿਹਦੇ ਵਿੱਚ ਕਿ ਸਾਰੇ ਪੋਰਟਲਾਂ ਦੀ ਸਾਡੀ ਆਨਲਾਈਨ ਵੈਰੀਫਿਕੇਸ਼ਨ ਕਰਤੀ।
ਉਹਦੇ ਕਰਕੇ ਸਾਨੂੰ ਕੰਮ ਕਰਨਾ ਮੁਸ਼ਕਲ ਹੋ ਰਿਹਾ। ਕੁਝ ਪੋਰਟਲਾਂ ਦੇ ਟੈਕਨੀਕਲ ਪ੍ਰੋਬਲਮ ਆ ਰਹੀਆਂ ਉਹਨਾਂ 'ਚ। ਉਸ ਤੋਂ ਬਾਅਦ ਸਾਡੀਆਂ ਮੰਗਾਂ ਇਹ ਨੇ ਵੀ ਸਾਡਾ ਇੱਕ ਤਾਂ ਪੁਰਾਣਾ ਪਰਫਾਰਮਾ ਸੀ ਜਿਹੜਾ ਬਿਨਾਂ ਆਨਲਾਈਨ ਵੈਰੀਫਿਕੇਸ਼ਨ ਤੋਂ, ਸਾਡਾ ਬਹਾਲ ਕੀਤਾ ਜਾਵੇ। ਬਾਕੀ ਸਾਨੂੰ ਰਿਸੋਰਸਸ ਵੀ ਬਹੁਤ ਘੱਟ ਮਿਲ ਰਹੇ ਆ ਕੰਮ ਕਰਨ ਲਈ। ਜਿਵੇਂ ਸਾਨੂੰ ਹੁਣ ਆਨਲਾਈਨ ਕੰਮ ਨੇ, ਉਹਦੇ ਲਈ ਬਹੁਤਿਆਂ ਕੋਲ ਲੈਪਟਾਪ ਹੈ ਨਹੀਂ, ਕਿਸੇ ਕੋਲ ਕੰਪਿਊਟਰ ਵੀ ਹੈ ਨਹੀਂ, ਜਾਂ ਕਿਸੇ ਕੋਲ ਡੌਂਗਲਾਂ ਹੈ ਨਹੀਂ, ਨੈੱਟ ਵਗੈਰਾ ਦੀ ਵਿਵਸਥਾ ਵੀ ਨਹੀਂ ਦਿੱਤੀ ਜਾ ਰਹੀ। ਬਾਕੀ ਜਿਹੜਾ ਸਾਡਾ ਟੀਮ ਵਰਕ ਹੈ, ਸਾਨੂੰ ਡਿਵਾਈਡ ਟੀਮ ਵਰਕ ਦੇ ਆਧਾਰ ਤੇ ਕੀਤਾ ਜਾ ਰਿਹਾ, ਪਰ ਸਾਡੀ ਜਿਹੜੀ ਟੀਮ ਹੈਗੀ ਉਹਨਾਂ ਵੱਲੋਂ ਕੋਈ ਸਾਨੂੰ ਸਹਿਯੋਗ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਸਾਨੂੰ ਕੰਮ ਕਰਨ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਹੈਗੀਆਂ। ਤਾਂ ਸਾਡਾ ਇੱਕ ਪੁਰਾਣਾ ਪਰਫਾਰਮਾ ਬਹਾਲ ਕੀਤਾ ਜਾਵੇ, ਬਾਕੀ ਸਾਨੂੰ ਰਿਸੋਰਸਸ ਉਪਲਬਧ ਕਰਾਏ ਜਾਣ ਸਾਰੇ।
ਸਰ, ਸਾਰਾ ਇਹ ਮਸਲਾ ਹੈ, ਸਾਡੇ ਸੀਐਚਓ ਯੂਨੀਅਨ ਪੰਜਾਬ ਵੱਲੋਂ ਅੱਜ ਸਾਰੇ ਪੰਜਾਬ ਦੇ ਵਿੱਚ ਹੀ ਜ਼ਿਲ੍ਹਾ ਲੈਵਲ ਦੇ ਉੱਤੇ ਇਹ ਰੋਸ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਨੇ ਸਾਡੇ ਪਿਛਲੇ ਦਿਨੋਂ ਸਾਡੀਆਂ 2 ਮਹੀਨੇ ਦੇ ਜਿਹੜਾ ਸਾਨੂੰ ਤਨਖਾਹ ਦੇ ਵਿੱਚ 40% ਇਨਸੈਂਟਿਵ ਵਜੋਂ ਮਿਲਦਾ, ਉਹ ਸਾਡਾ ਰੋਕ ਰੱਖਿਆ ਹੈ। ਬਿਨਾਂ ਕੁਝ ਕੀਤੇ ਇਹਨਾਂ ਨੇ ਇੱਕ ਪੋਰਟਲ ਬਣਾ ਰੱਖਿਆ ਈ ਸੁਸ਼ਰੁਤ, ਕਹਿੰਦਾ ਉਹਦੇ ਤੇ ਕੰਮ ਕਰੋ। ਇਹ ਕਿਉਂਕਿ ਨਾ ਸਾਡੇ ਕੋਲ ਕੋਈ ਰਿਸੋਰਸਸ ਹੈ, ਨਾ ਕੁਝ ਸਾਡੇ ਕੋਲ ਮਤਲਬ ਕੋਈ ਹੋਰ ਟੀਮ ਵਰਕ ਹੈਗਾ ਹੈ, ਕਿਉਂਕਿ ਜਦੋਂ ਵੀ ਕੋਈ ਇਹ ਚੀਜ਼ ਕਰਦੇ ਹੈ, ਟੀਮ ਵਰਕ ਨਾਲ ਨਹੀਂ ਹੁੰਦਾ, ਇਕੱਲਾ ਸੀਐਚਓ ਨੂੰ ਕਿਹਾ ਜਾਂਦਾ ਹੈ। ਅਗਰ ਇਹ ਸਾਡੀਆਂ ਹੁਣ ਤੱਕ ਜਿਹੜਾ ਇਨਸੈਂਟਿਵ ਰਿਲੀਜ਼ ਨਹੀਂ ਕਰਦੇ, ਸਾਡਾ ਪੁਰਾਣਾ ਜਿਹੜਾ ਇਨਸੈਂਟਿਵ ਪਰਫਾਰਮਾ ਹੈ ਉਹਨੂੰ ਲਾਗੂ ਕੀਤਾ ਜਾਵੇ। ਇਹਨਾਂ ਨੇ ਬਿਨਾਂ ਹੀ ਕੁਝ ਕੀਤੇ ਸਾਡੇ ਜਿਹੜੇ ਨਵੇਂ ਟਾਰਗੇਟ ਵਧਾ ਦਿੱਤੇ ਹੈ। ਅਗਰ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਿਹੜਾ ਇਨਸੈਂਟਿਵ ਰਿਲੀਜ਼ ਨਹੀਂ ਕਰਦੇ ਜਾਂ ਸਾਡਾ ਪੁਰਾਣਾ ਇਨਸੈਂਟਿਵ ਪਰਫਾਰਮਾ ਨਹੀਂ ਲਾਗੂ ਕਰਦੇ, ਤਾਂ ਆਉਣ ਵਾਲੇ ਇਸ ਦਿਨਾਂ ਦੇ ਵਿੱਚ ਅਸੀਂ ਬਹੁਤ ਤਿੱਖਾ ਸੰਘਰਸ਼ ਕਰਾਂਗੇ।